ਮੈਡੀਟੇਸ਼ਨ ਨਾਲ ਸਰੀਰ ਨੂੰ ਮਿਲਦੇ ਨੇ ਬੇਮਿਸਾਲ ਲਾਭ, ਗੁੱਸਾ ਦੂਰ ਕਰਨ ਦੇ ਨਾਲ ਨਾਲ ਦਿਮਾਗ ਵੀ ਰਹਿੰਦਾ ਹੈ ਤਣਾਅ ਮੁਕਤ। ਜੀ ਹਾਂ, ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ 'ਚ ਹਰ ਕੋਈ ਇੰਨਾ ਰੁੱਝ ਚੁੱਕਾ ਹੈਗਾ ਕਿ ਆਪਣੇ ਲਈ ਸਮਾਂ ਕੱਢਣਾ ਬਹੁਤ ਮੁਸ਼ਕਲ ਹੋ ਗਿਆ ਹੈਗਾ। ਅਜਿਹੀ ਸਥਿਤੀ ਦੇ ਵਿੱਚ ਤਣਾਅ ਤੇ ਚਿੰਤਾ ਦਿਮਾਗ 'ਤੇ ਹਾਵੀ ਹੋਣ ਲੱਗਦੀ ਹੈ, ਜਿਸ ਦਾ ਅਸਰ ਵਿਅਕਤੀਆਂ ਦੀ ਮਾਨਸਿਕ ਸਿਹਤ 'ਤੇ ਪੈਣ ਲੱਗਦਾ ਹੈ। ਅਜਿਹੀ ਸਥਿਤੀ 'ਚ ਆਪਣੀਆਂ ਭਾਵਨਾਵਾਂ ਨੂੰ ਕਾਬੂ 'ਚ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ, ਜੋ ਕਿ ਮੈਡੀਟੇਸ਼ਨ ਰਾਹੀਂ ਸੰਭਵ ਹੋ ਸਕਦਾ ਹੈ। ਮੈਡੀਟੇਸ਼ਨ ਇੱਕ ਪ੍ਰਕਿਰਿਆ ਹੈਗੀ ਜਿਸ 'ਚ ਧਿਆਨ ਕਿਸੇ ਚੀਜ਼ 'ਤੇ ਕੇਂਦਰਿਤ ਹੁੰਦਾ ਹੈ ਤੇ ਇਸ ਨਾਲ ਤਣਾਅ ਘੱਟ ਹੁੰਦਾ ਹੈ, ਤਾਂ ਕਿ ਮਾਨਸਿਕ ਸਿਹਤ ਨੂੰ ਫਾਇਦਾ ਹੁੰਦਾ ਹੈ। ਤੇ ਕਈ ਲੋਕ ਇਹ ਮੰਨਦੇ ਹਨ ਕਿ ਮੈਡੀਟੇਸ਼ਨ ਕਰਨ ਦੇ ਨਾਲ ਗੁੱਸਾ ਵੀ ਘੱਟ ਹੁੰਦਾ ਹੈ, ਤੇ ਪਰ ਇਹ ਗੱਲ ਸੱਚ ਹੈ? ਆਓ ਜਾਣਦੇ ਹਾਂ ਇਸ ਬਾਰੇ ਕੀ ਇਹ ਕਹਿਣਾ ਜਾਣਕਾਰਾਂ ਦਾ। ਕੀ ਮੈਡੀਟੇਸ਼ਨ ਸੱਚਮੁੱਚ ਗੁੱਸੇ 'ਤੇ ਕਾਬੂ ਕਰ ਸਕਦਾ ਹੈ? ਜਦੋਂ ਕੋਈ ਵਿਅਕਤੀ ਗੁੱਸੇ 'ਚ ਹੁੰਦਾ ਹੈ ਤਾਂ ਉਸ ਦੀਆਂ ਭਾਵਨਾਵਾਂ ਕਾਬੂ 'ਚ ਨਹੀਂ ਰਹਿੰਦੀਆਂ ਤੇ ਉਹ ਬਿਨਾਂ ਸੋਚੇ ਸਮਝੇ ਚੀਜ਼ਾਂ ਦੀ ਪ੍ਰਤੀਕਿਰਿਆ ਕਰਦਾ ਰਹਿੰਦਾ ਹੈ। ਇਸ ਦੌਰਾਨ ਉਸ ਦੀ ਸੋਚਣ ਦੀ ਸ਼ਕਤੀ ਵੀ ਘੱਟ ਜਾਂਦੀ ਹੈ ਤੇ ਦਿਲ ਦੀ ਧੜਕਣ ਵੀ ਵਧਣ ਦੀ ਲੱਗਦੀ ਹੈ। ਅਜਿਹੀ ਸਥਿਤੀ 'ਚ ਮੈਡੀਟੇਸ਼ਨ ਇੱਕ ਦਵਾਈ ਦਾ ਕੰਮ ਕਰਦੀ ਹੈ। ਮੈਡੀਟੇਸ਼ਨ ਤੇ ਮਨ ਤੇ ਸਰੀਰ ਨੂੰ ਵੀ ਲਾਭ ਮਿਲਦਾ ਹੈਗਾ। ਭਾਵਨਾਤਮਕ ਸਿਹਤ ਦੇ ਸੁਧਾਰ, ਮੈਡੀਟੇਸ਼ਨ ਕਰਨ ਨਾਲ ਭਾਵਨਾਵਾਂ ਨੂੰ ਕਾਬੂ ਕੀਤਾ ਜਾ ਸਕਦਾ ਹੈ, ਇਹ ਜਾਣਕਾਰਾਂ ਦਾ ਕਹਿਣਾ ਹੈਗਾ ਆ। ਤੁਸੀਂ ਇਸ ਨੂੰ ਕਰਨ ਦੇ ਨਾਲ ਆਪਣਾ ਮਨ ਵੀ ਸ਼ਾਂਤ ਕਰ ਸਕਦੇ ਹੋ। ਅਗਰ ਮੈਡੀਟੇਸ਼ਨ ਤੁਸੀਂ ਕਰਦੇ ਹੋ ਤਾਂ ਨੀਂਦ ਵਿੱਚ ਵੀ ਤੁਹਾਡਾ ਵਾਧਾ ਹੋ ਜਾਂਦਾ ਹੈਗਾ। ਤਕਰੀਬਨ ਬਹੁਤ ਸਾਰੇ ਲੋਕ ਰਾਤ ਨੂੰ ਨਹੀਂ ਸੌਂਦੇ ਹੈਗੇ, ਰੁਝੇਵਿਆਂ ਦੇ ਕਰਕੇ ਪਰੇਸ਼ਾਨ ਰਹਿੰਦੇ ਹੈਗੇ। ਮੈਡੀਟੇਸ਼ਨ ਕਰਨਾ ਉਹਨਾਂ ਨੂੰ ਕਾਫੀ ਜਿਹੜੀ ਹੈਗੀ ਵਧੀਆ ਆਰਾਮਦਾਇਕ ਨੀਂਦ ਮਿਲ ਸਕਦੀ ਹੈਗੀ ਆ। ਬਲੱਡ ਪ੍ਰੈਸ਼ਰ ਵੀ ਬਿਲਕੁਲ ਠੀਕ ਰਹਿੰਦਾ ਹੈਗਾ ਆ। ਜਿਨ੍ਹਾਂ ਦੀ ਧੜਕਣ ਵੱਧਦੀ ਹੈ ਜਾਂ ਗੁੱਸਾ ਜ਼ਿਆਦਾ ਆਉਂਦਾ ਜਾਂ ਬਲੱਡ ਪ੍ਰੈਸ਼ਰ ਵਧਿਆ ਰਹਿੰਦਾ, ਉਹ ਬੰਦੇ ਮੈਡੀਟੇਸ਼ਨ ਜ਼ਰੂਰ ਕਰਨ ਤਾਂ ਕਿ ਉਹਨਾਂ ਨੂੰ ਇਸ ਚੀਜ਼ ਤੋਂ ਫਾਇਦਾ ਮਿਲ ਸਕੇ। ਬੁਰੀਆਂ ਆਦਤਾਂ ਜਿਹੜੀਆਂ ਹੈਗੀਆਂ, ਉਹਨੂੰ ਵੀ ਛੱਡਣ ਦੇ ਵਿੱਚ ਮੈਡੀਟੇਸ਼ਨ ਕਾਫੀ ਜਿਹੜਾ ਮਦਦ ਕਰਦਾ ਹੈਗਾ। ਇਸ ਕਰਕੇ ਜ਼ਰੂਰ ਹਰੇਕ ਨੂੰ ਆਪਣੇ ਜੀਵਨ ਦੇ ਵਿੱਚ ਮੈਡੀਟੇਸ਼ਨ ਕੁਝ ਸਮੇਂ ਲਈ ਕਰਨੀ ਚਾਹੀਦੀ, ਤਾਂ ਕਿ ਰੋਜ਼ ਦੀ ਜ਼ਿੰਦਗੀ ਜਿਹੜੀ ਪਰੇਸ਼ਾਨੀਆਂ ਆਉਂਦੀਆਂ, ਉਸ ਨੂੰ ਤਣਾਅ ਮੁਕਤ ਰਹਿਣ ਲਈ ਦਿਮਾਗ ਨੂੰ ਇਹ ਇੱਕ ਵਧੀਆ ਇੱਕ ਵਿਕਲਪ।